ਦੋਸਤੋ, ਮੈਂ ਨੰਨੂ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਅਜਿਹੇ ਪਿੰਡ, ਪੰਜਾਬ ਦਾ ਇੱਕ ਅਜਿਹਾ ਪਿੰਡ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਆ, ਜਿੱਥੇ ਅੰਗਰੇਜ਼ ਵੀ ਆਉਣ ਤੋਂ ਡਰਦੇ ਸਨ। 47 ਦੇ ਸਮੇਂ ਜਦੋਂ ਦੰਗੇ ਫਸਾਦ ਹੁੰਦੇ ਸਨ, ਉਦੋਂ ਕੋਈ ਵੀ ਚੋਰ ਜਾਂ ਡਕੈਤ ਪਿੰਡ ਦੇ ਵਿੱਚ ਜਿਹੜਾ ਆ ਡਕੈਤੀ ਦੇ ਇਰਾਦੇ ਨਾਲ ਆਉਂਦਾ ਸੀ, ਪਿੰਡ ਦੀ ਹੱਦ ਦੇ ਅੰਦਰ ਆਉਂਦਾ ਹੀ ਉਹਦੀ ਅੱਖਾਂ ਦੀ ਲਾਈਟ ਚਲੇ ਜਾਂਦੀ ਸੀ। ਕੀ ਹੈ ਇਸ ਘਟਨਾ ਦੀ ਸੱਚਾਈ, ਜਾਣਦੇ ਹਾਂ ਪਿੰਡ ਦੇ ਲੋਕਾਂ ਤੋਂ।
ਸੋ ਦੋਸਤੋ, ਆਓ ਪਹਿਲਾਂ ਝਾਤ ਮਾਰਦੇ ਹਾਂ ਪਿੰਡ ਦੇ ਵੱਲ। ਪਿੰਡ ਦੀ ਸ਼ੁਰੂਆਤ ਅਸੀਂ ਕਰਾਂਗੇ ਪਿੰਡ ਦੇ ਸਕੂਲ ਵੱਲੋਂ। ਸਕੂਲ ਦੇ ਇਮਾਰਤਾਂ ਤੇ ਜੋ ਚਿੱਤਰਕਾਰੀ ਕੀਤੀ ਹੋਈ ਹੈ, ਇਸ ਦੇ ਵਿੱਚ ਮਾਪਿਆਂ ਨੂੰ ਸਿਖਾਇਆ ਗਿਆ ਆ ਬੱਚੇ ਦਾ ਰਹਿਣ ਸਹਿਣ, ਕਿਵੇਂ ਬੱਚੇ ਨੂੰ ਰਹਿਣਾ ਸਹਿਣਾ ਤੇ ਘਰ ਦਾ ਵਾਤਾਵਰਨ ਅਤੇ ਪ੍ਰਦੂਸ਼ਣ ਤੋਂ ਕਿਵੇਂ ਰਹਿਤ ਹੋਇਆ ਜਾ ਸਕਦਾ ਹੈ, ਵਾਤਾਵਰਨ ਨੂੰ ਕਿਵੇਂ ਪ੍ਰਦੂਸ਼ਣ ਤੋਂ ਰਹਿਤ ਕੀਤਾ ਜਾਏਗਾ। ਸੋ ਅਤਵਾਰਾਪੁਰ ਦੇ ਵਿੱਚ ਦੋ ਸਕੂਲ ਹਨ, ਐਲੀਮੈਂਟਰੀ ਸਕੂਲ ਅਤੇ ਹਾਈ ਸਕੂਲ। ਸਕੂਲ ਦੋਨੋਂ ਨਾਲੋਂ ਨਾਲ ਹਨ। ਸੋ ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲਬਾਤ ਹੋ ਰਹੀ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਤਕਰੀਬਨ 80% ਜਿਹੜੇ ਬੱਚੇ ਆ, ਤਕਰੀਬਨ 80% ਬੱਚੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦੇ ਹਨ। ਪ੍ਰਾਈਵੇਟ ਸਕੂਲਾਂ ਦੇ ਵਿੱਚ ਸਿਰਫ 20% ਬੱਚੇ ਜਾਂਦੇ ਹਨ। ਸੋ ਸਕੂਲੇ ਅਸੀਂ ਆ ਕੇ ਆਪਣਾ ਥੋੜ੍ਹਾ ਰਿਫਰੈਸ਼ਮੈਂਟ ਲੈ ਕੇ ਆਏ ਸੀ। ਬੈਠ ਕੇ ਅਸੀਂ ਕੋਕ ਪੀਤੀ ਤੇ ਭੁਜੀਆ ਖਾਧਾ ਤੇ ਸਕੂਲ ਦੀਆਂ ਇਮਾਰਤਾਂ ਅਤੇ ਸਾਫ਼ ਸਫਾਈ ਤੋਂ ਹੀ ਸਕੂਲ ਦਾ ਮਾਹੌਲ ਜਿਹੜਾ ਆ ਪਤਾ ਲੱਗ ਰਿਹਾ ਸੀ। ਸੋ ਦੋਸਤੋ, ਅਤਵਾਰਾਪੁਰ ਪਿੰਡ ਜਿਹੜਾ ਆ ਹੁਸ਼ਿਆਰਪੁਰ ਤੋਂ ਤਕਰੀਬਨ 24 ਤੋਂ 25 ਕਿਲੋਮੀਟਰ ਦੀ ਦੂਰੀ ਤੇ ਹੈ ਅਤੇ ਜਨੋੜੀ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਜਨੋੜੀ ਤੋਂ ਜਦੋਂ ਅਸੀਂ ਮੈਂਗਰਵਾਲ ਰੋਡ ਨੂੰ ਜਾਂਦੇ ਹਾਂ ਤੇ ਅਤਵਾਰਾਪੁਰ 3 ਕਿਲੋਮੀਟਰ ਤੇ ਤੁਹਾਨੂੰ ਪਿੰਡ ਇਹ ਦਿਖਾਈ ਦੇਵੇਗਾ। ਸੋ ਆਓ ਅਸੀਂ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਪਿੰਡ ਦੀਆਂ ਗਲੀਆਂ ਦੇ ਵਿੱਚ। ਪਿੰਡ ਨੂੰ ਆਉਣ ਲਈ ਪੱਕੀ ਸੜਕ ਬਣੀ ਹੋਈ ਹੈ ਤੇ ਪਿੰਡ ਦੀ ਸ਼ਾਨ ਵਧਾਉਂਦੀ ਬਲਦਾਂ ਵਾਲੀ ਕੋਠੀ ਜੋ ਕਿ ਰੋਡ ਦੇ ਬਿਲਕੁਲ ਕਿਨਾਰੇ ਹੈ। ਸੋ ਦੋਸਤੋ, ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਪਹਿਲਾਂ ਵੀ ਕੀਤੀ ਸੀ ਤੇ ਅੱਗੇ ਫਿਰ ਇੱਕ ਵਾਰ ਗੱਲਬਾਤ ਕਰਾਂਗੇ। ਪਿੰਡ ਵਾਸੀਆਂ ਨੇ ਸਾਨੂੰ ਦੱਸਿਆ ਹੈ ਕਿ ਪਿੰਡ ਦਾ ਮਾਹੌਲ ਜਿਹੜਾ ਆ ਬਿਲਕੁਲ ਸ਼ਾਂਤਮਈ ਤੇ ਪਾਰਟੀਬਾਜ਼ੀ ਤੋਂ ਰਹਿਤ ਮਾਹੌਲ ਹੈ। ਇਹ ਠਾਕੁਰ ਦੁਆਰਾ ਮੰਦਿਰ ਜੋ ਕਿ ਰੋਡ ਦੇ ਬਿਲਕੁਲ ਕੰਢੇ ਹੈ, ਕ੍ਰਿਸ਼ਨ ਜੀ ਦਾ ਮੰਦਿਰ ਹੈ। ਇਸ ਸਥਾਨ ਤੇ ਜਨਮ ਅਸ਼ਟਮੀ ਵਾਲੇ ਦਿਨ ਪਿੰਡ ਵਾਸੀ ਰਲ ਮਿਲ ਕੇ ਜਿਹੜੇ ਆ ਭੰਡਾਰਾ ਕਰਵਾਉਂਦੇ ਹਨ। ਸੋ ਦੋਸਤੋ, ਆਓ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦਾ ਨਜ਼ਾਰਾ। ਪਿੰਡ ਦੇ ਇੱਕ ਪਾਸੇ ਖੇਤ ਹਨ ਅਤੇ ਦੂਜੇ ਪਾਸੇ ਜਿਹੜੀ ਆ ਜੰਗਲ ਸ਼ੁਰੂ ਹੋ ਜਾਂਦਾ ਹੈ। ਸ਼ਿਵਾਲਿਕ ਦਾ ਜੰਗਲ ਜਿਹੜਾ ਆ ਪਿੰਡ ਦੇ ਦੂਜੇ ਪਾਸੇ ਸ਼ੁਰੂ ਹੋ ਜਾਂਦਾ ਆ। ਪਿੰਡ ਜੰਗਲ ਅਤੇ ਖੇਤਾਂ ਦੇ ਵਿਚਾਲੇ ਵਸਿਆ ਹੋਇਆ ਆ। ਪਿੰਡ ਦੀਆਂ ਖੂਬਸੂਰਤ ਗਲੀਆਂ, ਪਿੰਡ ਦੇ ਆਪਸੀ ਪ੍ਰੇਮ ਪਿਆਰ ਪਿੰਡ ਨੂੰ ਹੋਰ ਖੂਬਸੂਰਤ ਬਣਾਉਂਦਾ ਹੈ।
ਪਿੰਡ ਦੀ ਜ਼ਿੰਦਗੀ ਸੋਹਣੀ ਹੁੰਦੀ, ਸੋਹਣੀ ਤੇ ਮਨ ਮੋਹਣੀ ਹੁੰਦੀ। ਸਾਫ਼ ਸ਼ਫ਼ਾਫ਼ ਹਵਾਵਾਂ ਉੱਥੇ, ਦਿਲ ਕਰਦਾ ਫਿਰ ਜਾਵਾਂ ਉੱਥੇ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹੋਕਾ ਦੇਂਦੀ ਫਿਰਦੀ ਬੀਬੀ ਫਲੀਆਂ ਦੀ। ਸਸਤੀ ਲੈ ਲੋ ਦਰਜਨ ਕੇਲੇ ਫਲੀਆਂ ਦੀ, ਕੇਲੇ ਫਲੀਆਂ ਦੀ। ਗੁੜ੍ਹਤੀ ਕੌਣ ਦੁਆਵੇ ਗੁੜ ਦੀਆਂ ਡਲੀਆਂ ਦੀ, ਗੁੜ੍ਹਤੀ ਕੌਣ ਦੁਆਵੇ ਗੁੜ ਦੀਆਂ ਡਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹੋਕਾ ਦੇਂਦੀ ਫਿਰਦੀ ਬੀਬੀ ਫਲੀਆਂ ਦੀ। ਸਸਤੀ ਲੈ ਲੋ ਦਰਜਨ ਕੇਲੇ ਫਲੀਆਂ ਦੀ, ਕੇਲੇ ਫਲੀਆਂ ਦੀ। ਗੁੜ੍ਹਤੀ ਕੌਣ ਦੁਆਵੇ ਗੁੜ ਦੀਆਂ ਡਲੀਆਂ ਦੀ, ਗੁੜ੍ਹਤੀ ਕੌਣ ਦੁਆਵੇ ਗੁੜ ਦੀਆਂ ਡਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਸੋ ਦੋਸਤੋ, ਪਿੰਡ ਦੇ ਵਿੱਚ ਇੱਕ ਜਲ ਘਰ ਅਤੇ ਇੱਕ ਛੋਟਾ ਜਿਹਾ ਪਾਰਕ ਜੋ ਕਿ ਬੱਚਿਆਂ ਨੂੰ ਕਸਰਤ ਕਰਨ ਲਈ ਬਣਾਇਆ ਹੋਇਆ ਆ ਅਤੇ ਪਿੰਡ ਦੇ ਵਿੱਚ ਜੋ ਕਿ ਪੁਰਾਣਾ ਟੋਭਾ ਹਾਲੇ ਵੀ ਸਾਂਭ ਸੰਭਾਲ ਕੇ ਰੱਖਿਆ ਹੋਇਆ ਆ। ਇਹਦੇ ਵਿੱਚ ਹਾਲੇ ਵੀ ਮੱਝਾਂ ਜਿਹੜੀਆਂ ਆ, ਉਹਨਾਂ ਨੂੰ ਪਾਣੀ ਪਿਆਇਆ ਜਾਂਦਾ ਆ ਤੇ ਮੱਝਾਂ ਨੂੰ ਨੁਹਾਇਆ ਜਾਂਦਾ ਆ। ਸੋ ਦੋਸਤੋ, ਆਓ ਹੁਣ ਚੱਲਦੇ ਹਾਂ ਗੁਰੂ ਘਰ ਵੱਲ। ਗੁਰਦੁਆਰਾ ਜੋ ਕਿ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੈ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਸੋ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਅਤੇ ਬੈਠ ਕੇ ਪ੍ਰਸ਼ਾਦ ਛਕਿਆ, ਜੋ ਕਿ ਕੜਾਹ ਪ੍ਰਸ਼ਾਦ ਸਾਨੂੰ ਭਾਈ ਸਾਹਿਬ ਜੀ ਨੇ ਦਿੱਤਾ ਸੀ। ਤੇ ਛੋਟੇ ਛੋਟੇ ਬੱਚੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸਨ, ਉਹਨਾਂ ਨੇ ਵੀ ਕੜਾਹ ਪ੍ਰਸ਼ਾਦ ਛਕਿਆ। ਅਤੇ ਆਓ ਤੁਹਾਨੂੰ ਹੁਣ ਦੋਸਤੋ ਲੈ ਕੇ ਚੱਲਦੇ ਹਾਂ ਉਸ ਮੰਦਰ ਵੱਲ, ਜਿੱਥੋਂ ਦਾ ਇਤਿਹਾਸ ਸਾਨੂੰ ਪਿੰਡ ਦੇ ਬਜ਼ੁਰਗਾਂ ਨੇ ਦੱਸਿਆ ਸੀ, ਜਿੱਥੇ ਕਿ ਸੰਨ 47 ਦੇ ਸਮੇਂ ਜਾਂ ਅੱਜ ਦੇ ਟਾਈਮ ਵੀ ਜੋ ਚੋਰ ਜਾਂ ਕੋਈ ਡਕੈਤ ਦੇ ਮਨਸ਼ੇ ਦੇ ਨਾਲ ਪਿੰਡ ਦੇ ਵਿੱਚ ਦਾਖਲ ਹੁੰਦਾ ਆ, ਸੋ ਉਸ ਦਰਬਾਰ ਤੋਂ ਅਜਿਹੀ ਸ਼ਕਤੀ, ਬਾਬਾ ਭਰਥਰੀ ਨਾਥ ਜੀ ਦਾ ਮੰਦਰ ਹੈ, ਸੋ ਉੱਥੋਂ ਅਜਿਹੀ ਸ਼ਕਤੀ ਹੈ ਕਿ ਪਿੰਡ ਦੇ ਵਿੱਚੋਂ ਕੋਈ ਵੀ ਵਿਅਕਤੀ ਅਗਰ ਕੋਈ ਚੀਜ਼ ਲੈ ਕੇ ਜਾਂਦਾ ਆ ਬਾਹਰ, ਤਾਂ ਉਸ ਨੂੰ ਦਿਖਾਈ ਦੇਣਾ ਬੰਦ ਹੋ ਜਾਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਰ, ਜਿੱਦਾਂ ਅਸੀਂ ਪਿੰਡ ਦੇ ਵਿੱਚ ਘੁੰਮਦੇ ਫਿਰਦੇ ਪਿੰਡ ਦੇ ਲੋਕਾਂ ਤੋਂ ਇਸ ਜਗ੍ਹਾ ਦਾ, ਮੰਦਿਰ ਜੋ ਹੈ ਤੁਹਾਡੇ ਪਿੰਡ ਦੇ ਵਿੱਚ, ਇਹਦਾ ਇਤਿਹਾਸ ਸੁਣਿਆ ਕਿ ਪਿੰਡ ਦੇ ਅੰਦਰ ਸੰਨ 47 ਦੇ ਸਮੇਂ ਜਦੋਂ ਦੰਗਿਆਂ ਦੇ ਟਾਈਮ ਅੰਗਰੇਜ਼ ਜਾਂ ਕੋਈ ਹੋਰ ਜਿੱਦਾਂ ਵੀ ਦੰਗੇ ਫਸਾਦ ਦੇ ਤੌਰ ਤੇ ਜਾਂ ਪਿੰਡ ਨੂੰ ਲੁੱਟਣ ਖੋਹਣ ਦੇ ਲਈ ਆਉਂਦੇ ਸਨ, ਉਹ ਪਿੰਡ ਦੇ ਜਿਹੜੇ ਹੱਦ ਤੋਂ ਅੰਦਰ ਆਉਂਦੇ ਹੀ ਅੱਖਾਂ ਦੀ ਲਾਈਟ ਉਹਨਾਂ ਦੀ ਚੱਲ ਜਾਂਦੀ ਸੀ। ਕੀ ਇਸ ਘਟਨਾ ਦੀ ਸੱਚਾਈ ਆ, ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਜੀ।
ਇਹ ਦੇਖੋ ਜੀ, ਜਦੋਂ ਨਾ ਇਹ ਹੋਏ ਦੰਗੇ ਨਾ, ਸਾਡੇ ਪਿੰਡ ਦੇ ਵਿੱਚ ਇੱਕ ਇੱਥੇ ਪਹਾੜ ਆਇਆ ਕਿਸੇ ਦੇ ਸਿਰ ਤੇ।
ਹਾਂਜੀ। ਥੋੜਾ ਉੱਚੀ।
ਉਹ ਕਹਿੰਦੇ ਵੀ ਪਿੰਡ ਦੇ ਵਿੱਚੋਂ ਬਾਹਰ ਨਹੀਂ ਜਾਣਾ, ਵਸੀਮੇ ਤੋਂ ਅੰਦਰ ਕੋਈ ਵੀ ਤੁਹਾਨੂੰ ਕੋਈ ਵੀ ਨਹੀਂ ਕੋਈ ਕਰ ਸਕਦਾ। ਤੇ ਸਾਡੇ ਇਹ ਬਜ਼ੁਰਗ ਦੱਸਦੇ ਸੀ ਵੀ ਜਦੋਂ ਉਹ ਵਸੀਮਾ ਟੱਪਦੇ ਸੀ ਨਾ, ਉਹਨਾਂ ਨੂੰ ਦਿਸਣੋਂ ਹਟ ਜਾਂਦਾ ਸੀ।
ਹਾਂਜੀ। ਠੀਕ ਹੈ ਜੀ।
ਸਾਡੇ ਪਿੰਡ ਦੇ ਵਿੱਚ ਪਹਿਲਾਂ ਸਾਰੀਆਂ ਛੰਨਾਂ ਹੁੰਦੀਆਂ ਸੀ।
ਠੀਕ ਹੈ ਜੀ।
ਤੇ ਜੇ ਉਹ ਚਾਹੁਣ ਤੇ ਇੱਕ ਮਾੜੀ ਜਿਹੀ ਤੀਲ ਘਸਾਇਓ, ਸਾਰਾ ਪਿੰਡ ਜਲ ਸਕਦਾ ਸੀ।
ਠੀਕ ਹੈ ਜੀ।
ਤੇ ਯਾਨੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਰੀਣ ਵੀ ਨੁਕਸਾਨ ਨਹੀਂ ਹੋਇਆ।
ਅੱਛਾ ਜੀ।
ਤੇ ਕੋਈ ਵੀ ਅੰਦਰ ਨਹੀਂ ਵੜ ਸਕਿਆ।
ਜਦੋਂ ਮਤਲਬ ਦੰਗੇ ਫਸਾਦ।
ਦੰਗੇ ਫਸਾਦ ਜਦੋਂ ਆ ਪਾਕਿਸਤਾਨ ਬਣਿਆ ਤੇ ਕੈਂਪ ਲੱਗੇ ਹੋਏ ਸੀ ਉਹਨਾਂ ਦੇ।
ਅੱਛਾ ਜੀ।
ਬੜੀ ਵਾਰੀ ਲੂਹਣ ਆਏ ਉਹ, ਕਹਿੰਦੇ ਵੀ ਉਹ ਸਾਡੇ ਬਜ਼ੁਰਗਾਂ ਨੂੰ, ਬਾਬੇ ਹੋਣਾਂ ਨੂੰ ਦੱਸਦੇ ਸੀ, ਇੱਕ ਬੰਦਾ ਲੁਕ ਗਿਆ ਸੀ ਇੱਥੇ, ਉਹ ਦੱਸਦਾ ਵੀ ਉਹਦੇ ਹੁਣ ਕਈ ਘਰ ਬਣੇ ਹੋਏ ਆ।
ਠੀਕ ਹੈ ਜੀ।
ਉਹ ਕਹਿੰਦੇ ਵੀ ਅਸੀਂ ਬਹੁਤ ਵਾਰੀ ਅੱਗ ਲਾਉਣ ਆਏ ਇੱਥੇ।
ਮਤਲਬ ਇਸ ਪਿੰਡ ਨੂੰ ਉਹ ਅੱਗ
ਲੂਹਣ ਅੱਗ ਲਾਉਣ ਆਏ ਆ, ਵੀ ਅਸੀਂ ਜਦੋਂ ਵਸੀਮਾ ਟੱਪਦੇ ਸੀ ਸਾਨੂੰ ਦਿਸਣੋਂ ਹਟ ਜਾਂਦਾ। ਜਦੋਂ ਪਿੱਛੇ ਹਟਦੇ ਸੀਗੇ ਤਾਂ ਸਾਨੂੰ ਦਿਸਣ ਲੱਗ ਪੈਂਦਾ।
ਠੀਕ ਹੈ ਜੀ।
ਤੇ ਇਸ ਕਰਕੇ ਸਾਡੇ ਨਾ ਇਹ ਜਿਹੜੀ ਜਗ੍ਹਾ ਆ, ਸਾਡੇ ਬਹੁਤ ਜ਼ਿਆਦਾ ਸ਼ਕਤੀ ਆ।
ਇਹ ਤਾਂ ਹੁਣ ਵੀ ਤੁਸੀਂ ਮਨ ਜਦੋਂ ਸੱਚੇ ਮਨ ਨਾਲ ਧਿਆ ਲਓ, ਹੱਥ ਤੇ ਸਰ੍ਹੋਂ ਜੰਮਦੀ।
ਹਾਂਜੀ। ਹੱਥ ਤੇ ਸਰ੍ਹੋਂ ਜੀ।
ਔਰ ਸਾਡੇ ਇੱਥੇ ਦੇਖ ਲਓ ਜੀ ਤੇ ਪਸ਼ੂਆਂ ਦੀ ਬਿਮਾਰੀ।
ਦੂਰ ਦੂਰ ਤਾਈਂ ਭੰਡਾਰੇ ਹੁੰਦੇ ਆ।
ਅੱਛਾ ਜੀ।
ਦੂਰ ਦੂਰ ਤਾਈਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਪਸ਼ੂ ਜਿਹੜੇ ਸਾਡੇ ਨਾ
ਪਸ਼ੂ ਬਿਮਾਰ ਹੋ ਜਾਏ, ਪਸ਼ੂ ਕੋਈ ਵੀ ਨੁਕਸਾਨ ਸਾਡਾ ਹੁੰਦਾ ਹੋਵੇ, ਮੱਥਾ ਟੇਕੋ, ਉਸ ਵੇਲੇ ਉੱਥੇ ਹੀ ਸਭ ਕੁਝ ਰੁਕ ਜਾਂਦਾ, ਉੱਥੇ ਹੀ ਰੁਕ ਜਾਂਦਾ।
ਹਾਂਜੀ।
ਠੀਕ ਹੈ ਜੀ।
ਕਿਉਂਕਿ ਚੋਰ ਇੱਥੋਂ ਚਮਟਾ ਵੀ ਚੱਕ ਕੇ ਦੌੜੇ, ਲੋਕ ਵੀ ਏਦਾਂ ਕਰਦੇ, ਆਹ ਚੀਜ਼ਾਂ ਚੱਕ ਕੇ ਦੌੜੇ, ਬਸੀਮੇ ਤੋਂ ਅੰਨ੍ਹੇ ਹੋ ਕੇ ਫੇਰ ਮੁੜ ਆਉਂਦੇ।
ਹੋਈ ਕੋਈ ਅਜਿਹੀ ਘਟਨਾ ਜਿੱਦਾਂ ਵੀ ਕੋਈ ਚੋਰੀ ਕਰਨ ਆਇਆ ਹੋਵੇ?
ਬਹੁਤ ਚੋਰੀ ਇੱਥੇ ਸਾਹਮਣੇ ਹੋਈ, ਸਾਹਮਣੇ।
ਅੱਛਾ, ਤੁਹਾਡੇ ਸਾਹਮਣੇ ਵੀ ਮਤਲਬ ਇਹ
ਸਾਹਮਣੇ ਸਾਡੇ ਹੋਈ, ਕਿਉਂਕਿ ਇੱਥੋਂ ਸਮਝਦੇ ਆ ਵੀ ਚਲੋ ਆ ਜਾ ਆਪਣਾ ਦੂਏ ਹੈਗੇ ਆ, ਇਹਦਾ ਤਰਸੂਲ ਆ, ਉਹ ਚੱਕ ਕੇ ਤੁਰ ਪਏ। ਕਈ ਸੰਤ ਟੱਲ ਲਾਹ ਕੇ ਤੁਰ ਪਏ।
ਉੱਪਰੋਂ ਟੱਲ ਲਾਹ ਕੇ ਜਿਹੜੇ ਟੱਲ ਲਾਹ ਕੇ
ਅੱਛਾ ਜੀ।
ਪਰ ਫੇਰ ਵੀ ਉਹ ਜਲੇ ਬਸੀਮੇ ਜਾਂਦੇ ਸੀ, ਫੇਰ ਗਾਹਾਂ ਨਹੀਂ ਦੀਂਹਦਾ ਸੀ ਉਹਨਾਂ ਨੂੰ।
ਕੁਛ
ਫੇਰ ਇੱਥੇ ਰੱਖਣੇ ਪੈਂਦੇ।
ਠੀਕ ਹੈ।
ਰੱਖ ਕੇ ਜਲੇ ਫੇਰ ਜਾਂਦੇ ਸੀ ਤਾਂ ਫੇਰ ਬੜੇ ਸੋਹਣੇ ਨਿਕਲ ਜਾਂਦੇ।
ਆਹ ਹੁਣ ਪਿਛਲੀ ਗੱਲ ਆ, ਸਾਡੇ ਪਸ਼ੂਆਂ ਦੇ ਬੰਨ੍ਹਣ ਵੀ ਕਰਾਇਆ ਅਸੀਂ।
ਹਾਂਜੀ।
ਬੜੀ ਵਾਰੀ, ਦੋ ਤਿੰਨ ਵਾਰੀ ਬੰਨ੍ਹਣ ਕਰਾਇਆ।
ਠੀਕ ਹੈ ਜੀ।
ਤੇ ਪਸ਼ੂ ਸਾਡੇ ਬਹੁਤ ਅੱਗੇ ਨਾ ਝੋਟੀ ਪਸ਼ੂ ਬਹੁਤ ਸ਼ੌਕੀਨ ਸੀਗਾ ਪਿੰਡ ਬਲਦਾਂ ਦਾ ਤਾਂ ਮੱਝਾਂ ਦਾ।
ਹਾਂਜੀ।
ਬੜੇ ਹਾਲੇ ਹਾਲੇ ਦੇ ਰੱਖਦੇ ਸੀਗੇ। ਇੱਕਦਮ ਮਰ ਜਾਣਾ ਖੜਾ ਖੜਾ ਹੀ, ਉਹ ਪਟਕ ਕੇ ਡਿੱਗਣਾ। ਬੰਨ੍ਹਣ ਦੋ ਵਾਰੀ ਕਰਾਏ, ਨਹੀਂ ਉਹਨਾਂ ਦੇ ਨਾਲ ਕੋਈ ਫਾਇਦਾ ਹੋਇਆ। ਕੁਦਰਤੀ ਸਾਡੇ ਜੰਗਲ ਦੇ ਵਿੱਚ ਸੰਤ ਰਹਿੰਦੇ ਸੀਗੇ, ਉਹ ਆਏ, ਉਹਨਾਂ ਨੂੰ ਫਿਰ ਸਾਡੇ ਬਾਪੂ ਨੇ ਕਿਹਾ ਵੀ ਮਹਾਰਾਜ ਏਦਾਂ ਏਦਾਂ ਕਰਕੇ ਆ। ਉਹ ਕਹਿੰਦੇ ਸੁੱਚਾ ਜਲ ਲਿਆਓ ਤਾਂ ਨਾਲੇ ਲਿਆਓ ਧੂਫ। ਉਹਨੇ ਫਿਰ ਧੂਫ ਤਾਂ ਸੁੱਚਾ ਖੂਹ ਦਾ ਜਲ ਲਿਆਂਦਾ। ਤੇ ਉਹਦੀ ਨਾ ਅੰਦਰ ਬੈਠੇ ਉਹ ਭਗਤੀ ਤੇ, ਤਾਂ ਉਹਨੇ ਫਿਰ ਦੱਸਿਆ, ਕਹਿੰਦੇ ਨਾ ਭਗਤੋ, ਤੁਸੀਂ ਆਲੇ ਦੁਆਲੇ ਨਾ ਘੁੰਮੋ, ਤੁਹਾਡੇ ਪਿੰਡ ਘਰ 'ਚ ਹੀ ਆ ਸਭ ਕੁਝ। ਪੰਜ ਬੰਦੇ ਨਹਾ ਧੋ ਕੇ ਤੇ ਤੁਸੀਂ ਉੱਥੇ ਜਾ ਕੇ ਮੱਥਾ ਟੇਕੋ ਬਾਬੇ ਦੇ।
ਠੀਕ ਹੈ ਜੀ।
ਤੇ ਅਸੀਂ ਜਿਹੜੀ ਈਣ ਦਿੰਦੇ ਆ ਨਾ ਉਹ ਬੰਨ੍ਹਣ ਵਾਲਿਆਂ ਨੂੰ, ਅਸੀਂ ਤੇਰੇ ਭੰਡਾਰਾ ਕਰਾਇਆ ਕਰਾਂਗੇ, ਉਹੀ ਪੂਛ ਦੇ ਹਿਸਾਬ ਦੇ ਨਾਲ ਦਾਣੇ ਲਾ ਕੇ ਤੁਸੀਂ ਬਾਬੇ ਨੂੰ ਦਿਆ ਕਰੋ।
ਹਾਂਜੀ। ਠੀਕ।
ਤਾਂ ਉੱਥੇ ਭੰਡਾਰਾ ਹੁਣ ਹਰ ਸਾਲ ਆ, ਹੁਣ ਕਣਕਾਂ ਚੱਕਣੀਆਂ ਨਾ, ਇੱਥੇ ਭੰਡਾਰਾ ਕਰਾਉਂਦੇ ਆ। ਸਾਡੇ ਅੱਜ ਤੋਂ, ਅਸੀਂ ਤਾਂ ਬਹੁਤ ਛੋਟੇ ਸੀਗੇ ਜਦੋਂ ਦੀ ਇਹ ਗੱਲ ਵਾ, ਅਸੀਂ ਛੋਟੇ ਛੋਟੇ ਸੀ।
ਠੀਕ ਹੈ ਜੀ।
ਅੱਜ ਤੱਕ ਸਾਡਾ ਪਸ਼ੂ ਕੋਈ ਬਿਮਾਰੀ ਨਾਲ ਨਹੀਂ ਮਰਿਆ।
ਜਿੱਦਾਂ ਹੁਣ ਪਿੱਛੇ ਬਿਮਾਰੀ ਆਈ ਸੀਗੀ।
ਮੈਂ ਕਹਿੰਦਾ ਉਦੋਂ ਹੀ ਆ ਗਏ ਇੱਥੇ, ਆ ਗਏ ਸੀ, ਸਾਡੇ ਪਿੰਡ ਬਿਮਾਰੀ ਆ ਗਈ ਸੀ।
ਅੱਛਾ ਜੀ।
ਆਣ ਕੇ ਇੱਥੇ ਪ੍ਰਸ਼ਾਦ ਚਾੜ੍ਹਿਆ, ਮੱਥਾ ਟੇਕਿਆ, ਉੱਥੇ ਹੀ ਬੰਦ ਹੋ ਗਏ। ਜਿਹੜੇ ਹੋਏ ਸੀ ਪਸ਼ੂ, ਉਹ ਠੀਕ ਹੋ ਗਏ।
ਅੱਛਾ ਜੀ।
ਕਰੋਨਾ ਸਾਲਕਾ ਨਹੀਂ ਚੱਲਿਆ ਮਹਾਰਾਜ ਪਿੰਡ ਦੇ ਵਿੱਚ।
ਸਾਡੇ ਇੰਨੀ ਕਿਰਪਾ ਇਹਦੀ ਤੇ ਬਹੁਤ ਜ਼ਿਆਦਾ।
ਆਲੇ ਦੁਆਲੇ ਦੀ ਬਿਮਾਰੀ ਇੰਨੀ ਫੈਲੀ ਸੀ।
ਹਾਂਜੀ, ਹਾਂਜੀ।
ਸਾਡੇ ਨਹੀਂ ਇੱਥੇ ਨਾ, ਸਾਡੇ ਤਾਂ ਇਹ ਜਗ੍ਹਾ
ਇੱਥੇ ਮਤਲਬ ਪਿੰਡ 'ਚ ਕਰੋਨਾ ਦਾ ਕੋਈ ਪ੍ਰਭਾਵ ਨਹੀਂ ਹੋਇਆ?
ਕੋਈ ਨਹੀਂ ਹੋਇਆ। ਹਾਂਜੀ।
ਮਸਲਾ ਆ ਵੀ ਇੱਥੇ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ, ਕੋਈ ਐਤਵਾਰ ਨਹੀਂ ਸੁੱਕਾ ਜਾਂਦਾ।
ਠੀਕ।
ਨਹੀਂ ਤਾਂ ਬਾਰੀ ਨਹੀਂ
ਤੁਸੀਂ ਨਾ ਸੱਚੇ ਮਨ ਦੇ ਨਾਲ ਮੱਥਾ
ਅੱਛਾ, ਮਤਲਬ ਲੰਗਰ ਕਰਨ
ਲੰਗਰ ਦਾ ਚੱਲਦਾ ਹੀ ਰਹਿੰਦਾ।
ਲੰਗਰ ਚੱਲਦਾ ਹੀ ਰਹਿੰਦਾ ਇੱਥੇ ਤਾਂ। ਐਤਵਾਰ ਨਹੀਂ ਮਿਲਦਾ।
ਐਤਵਾਰ ਕਿਸੇ ਨੂੰ ਮਿਲਦਾ ਨਹੀਂ, ਬਾਰੀ ਸਿਰਫ ਲਿਖਾਉਣੇ ਪੈਂਦੇ ਆ।
ਲਿਖਾਉਣੇ ਪੈਂਦੇ।
ਅੱਛਾ ਜੀ।
ਮੇਰਾ ਆਹ ਦਿਨ ਰੱਖੋ, ਮੇਰਾ ਆਹ ਦਿਨ ਰੱਖੋ। ਬਾਬੇ ਦੀ ਬਹੁਤ ਮਿਹਰ ਆ।
ਬਹੁਤ ਜ਼ਿਆਦਾ ਕਿਰਪਾ ਇਹਨਾਂ ਦੀ।
ਕਿਉਂਕਿ ਲੋਕੀ ਤਾਂ, ਅਸੀਂ ਤਾਂ ਆਪ ਸੋਚਦੇ ਆਂ ਵੀ ਇਹਨਾਂ ਨਾਲ ਹੀ ਸਭ ਕੁਝ ਹੈਗਾ।
ਇਹਨਾਂ ਨਾਲ ਹੀ।
ਇਹਨਾਂ ਨਾਲ ਹੀ ਸਭ ਕੁਝ।
ਇਹ ਤਕਰੀਬਨ ਕਿੰਨੀ ਕੁ ਪੁਰਾਣੀ ਜਗ੍ਹਾ ਹੋਊਗੀ?
ਬਹੁਤ ਪੁਰਾਣੀ।
ਬਹੁਤ ਪੁਰਾਣੀ ਜਗ੍ਹਾ ਕਿ ਸੀਗੀ, ਛੋਟੀ ਹੈ ਤਾਂ ਚਲੋ ਹੁਣ ਹੌਲੀ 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 ਸੇਵਾਦਾਰ ਆਈ ਜਾਂਦੇ ਆ, ਬਣਾਈ ਜਾਂਦੇ ਆ, ਗਾਂਹ ਤੋਂ ਗਾਂਹ ਵਧ ਪਹਿਲਾਂ ਛੋਟਾ ਹੀ ਮੰਦਿਰ ਸੀਗਾ ਇਹ।
ਇਹ ਜਿਹੜੀ ਪਹਿਲਾਂ ਛੋਟਾ ਹੀ ਸੀ ਮੰਦਿਰ। ਤੇ ਬਾਅਦ ਦੇ ਵਿੱਚ ਨਾ ਆਹ ਬੋਹੜਾਂ ਬਹੁਤ ਸੀ। ਹਾਂਜੀ। ਬੋਹੜਾਂ ਇੱਕ ਦੂਏ ਚ ਫਸੀਆਂ ਸੀਗੀਆਂ।
ਇਹ ਜਿੰਨੇ ਵੀ ਮਤਲਬ ਮੁੱਢ ਇਹ ਸਾਰੇ ਵਿੱਚ ਫਸੇ।
ਇਹ ਤਾਂ ਬਹੁਤ ਵਿੱਚ ਗਲ ਗਏ ਆ ਬਹੁਤ। ਇੱਥੋਂ ਚੜ੍ਹ ਕੇ ਤਾਂ ਸਾਰੀ ਬੋਹੜ ਦੇ ਉੱਤੇ ਘੁੰਮ ਜਾਂਦਾ ਸੀ।
ਠੀਕ ਹੈ ਜੀ।
ਇੰਨੀ ਸੀਗੀ ਇਹ, ਬਹੁਤ ਦੂਰ ਤੱਕ ਸੀਗੀ ਇਹ। ਤਾਂ ਇਹ ਦੱਸਦੇ ਪਏ ਸੀ, ਤਾਂ ਸਾਡੇ ਵਡਾਰੂ ਇਹ ਦੱਸਦੇ ਸੀ ਕਿ ਕਿਸੇ ਸਮੇਂ ਨਾ ਇੱਥੇ ਜਦੋਂ ਆਪ ਆਏ ਉਹ, ਔਂਸਰ ਵਹਿੜੀ ਦੇ ਥੱਲੇ ਦੁੱਧ ਚੁਆਇਆ ਉਹਨੇ।
ਅੱਛਾ ਜੀ।
ਹਾਂ, ਉਹਦੀ ਚਾਹ ਬਣਵਾਈ, ਫੇਰ ਇੱਥੇ ਦੁੱਧ ਗਰਮ ਕੀਤਾ ਉਹ ਚਿੱਪੀ 'ਚ। ਤੇ ਇਹ ਤਾਂ ਤੁਸੀਂ ਮਨ, ਜੇ ਕੋਈ ਤੁਹਾਨੂੰ ਤਕਲੀਫ ਆ, ਸੱਚੇ ਮਨ ਨਾਲ ਇੱਥੇ ਮੱਥਾ ਟੇਕੋ।
ਸਭ ਕੁਝ ਦੂਰ, ਸਭ ਕੁਝ ਦੂਰ ਹੋ ਜਾਂਦਾ, ਸਭ ਕੁਝ ਦੂਰ ਹੁੰਦਾ ਹੈ।
ਸਭ ਕੁਝ ਦੂਰ।
ਇਸ ਪਿੰਡ ਤੋਂ ਬਾਹਰੋਂ ਵੀ ਜਿੱਦਾਂ ਸੰਗਤ ਆਉਂਦੀ ਹੋਣੀ?
ਬੜੀ।
ਬਾਹਰੋਂ, ਲੁਧਿਆਣਿਓਂ ਆਉਂਦੀ ਆ, ਜਗਰਾਵਾਂ ਤੋਂ ਆਉਂਦੀ ਆ, ਹੁਸ਼ਿਆਰਪੁਰੋਂ ਸਾਡੇ ਜਿਹੜੇ ਪੰਡਤ ਗਏ ਆ, ਜੋ ਆਲਾ ਦੁਆਲਾ ਸਾਰਾ ਹੀ ਇੱਥੇ ਬਹੁਤ ਹੁੰਦਾ।
ਅੰਮ੍ਰਿਤਸਰ ਤੋਂ ਕੀ, ਬੜੀ ਦੂਰੋਂ। ਬਹੁਤ ਦੁਨੀਆ ਆਉਂਦੀ ਆ।
ਸਾਡੇ ਆਪਣੇ ਭੰਡਾਰੇ ਬਹੁਤ ਆ।
ਹਾਂ।
ਜੋ ਜਿਹਦੀ ਸ਼ਰਧਾ ਪੂਰੀ ਹੁੰਦਾ, ਕੁੜੀਆਂ ਨਿਆਣੇ ਬਾਹਰ ਗਏ ਆ,
ਬਾਹਰ ਜਾਂਦੇ ਆ, ਬਾਹਰ ਸੁੱਖਦੇ ਆ ਵੀ ਅਸੀਂ ਸੁੱਖ ਦਿੱਲੀ ਚੱਲ ਜਾਈਏ।
ਠੀਕ ਹੈ। ਜਿੱਦਾਂ ਅਸੀਂ ਦੇਖਿਆ ਵੀ ਪਿੰਡ ਦੇ ਵਿੱਚ ਜ਼ਿਆਦਾਤਰ ਜਿੱਦਾਂ ਆ ਅੱਧਾ ਪਿੰਡ, ਜਿੱਦਾਂ ਹਰੇਕ ਪਿੰਡ ਦਾ ਮੈਂਬਰ ਹੈ ਜਿਹੜਾ ਬਾਹਰ ਵੱਡੀਆਂ ਕੰਟਰੀਆਂ ਵਿੱਚ ਸੈਟਲ ਹੈ।
ਹਾਂਜੀ, ਹਾਂਜੀ।
ਬਹੁਤ, ਬਹੁਤ ਇਹਨਾਂ ਦੇ ਆਸਰੇ, ਇਹਨਾਂ ਦੇ ਆਸਰੇ ਬਹੁਤ।
ਮੈਂ ਤੁਹਾਨੂੰ ਦੱਸਦਾ ਵੀ ਮੈਂ ਲੀਬੀਆ ਚਲੇ ਗਿਆ।
ਠੀਕ ਹੈ ਜੀ।
ਉਦੋਂ ਮੇਰੀ ਉਮਰ ਬਹੁਤ ਥੋੜ੍ਹੀ ਸੀਗੀ। ਤਾਂ ਲੀਬੀਆ ਚ ਗਿਆ ਜਦੋਂ, ਤਾਂ ਸਾਨੂੰ ਤਾਂ ਉੱਥੇ ਏਅਰਪੋਰਟ ਤੇ ਕੋਈ ਲੈਣ ਨਹੀਂ ਆਇਆ।
ਹਾਂਜੀ।
ਰਾਤ ਨੂੰ 12 ਵਜੇ ਸਾਡੇ ਇੱਕ ਦਿੱਲੀ ਦਾ ਬੰਦਾ ਸੀ, ਇੱਕ ਮੈਂ ਸੀ, ਸੀਗੇ ਬੰਦੇ ਬਹੁਤ ਗਏ ਸੀ। ਠੀਕ। ਉਹਨਾਂ ਨੂੰ ਲੈ ਗਿਆ, ਸਾਡਾ ਵੀਜ਼ਾ ਉੱਥੋਂ ਹੋਰ 1.5 ਘੰਟਾ ਗਾਹਾਂ ਲੱਗਦਾ ਸੀ।
ਅੱਛਾ ਜੀ।
ਉੱਥੇ ਦਾ ਸੀਗਾ। ਤੇ ਸਾਨੂੰ ਨਾ ਉਹਨੇ ਫਿਰ ਫੋਨ ਕਰ ਕਰਕੇ ਮੰਗਾਇਆ, ਇੱਕ ਕੈਂਪ ਲੱਗਾ ਸੀ ਸ਼ਹਿਰ ਤੋਂ ਬਾਹਰ ਬਾਹਰ।
ਹਾਂਜੀ।
ਸਾਨੂੰ ਰਾਤ ਨੂੰ 12 ਵਜੇ ਖੜਿਆ ਉੱਥੇ।
ਠੀਕ ਹੈ ਜੀ।
ਉੱਥੇ ਖੜਿਆ ਤਾਂ ਜਲੇ ਮੂਹਰੇ ਅਸੀਂ ਗਏ ਤਾਂ ਮੂਹਰੇ ਨਾ ਇੱਕ ਸੀਗਾ ਰਸੋਈਆ ਜਿਹੜਾ ਸੀ, ਉਹ ਸਾਨੂੰ ਠੰਡੇ ਜਿਹੇ ਚੌਲ ਦੇ ਦਿੱਤੇ। ਜਲੇ ਦੇਖਿਆ ਨਾ ਤਾਂ ਆਲੇ ਦੁਆਲੇ ਮੌਸਮੀਆਂ ਬੜੀਆਂ।
ਹਾਂਜੀ।
ਬਾਗ ਮੌਸਮੀਆਂ ਦੇ ਚ ਕੈਂਪ ਬੜਾ ਭਰਾ ਤੰਬੂ ਲੱਗਾ ਆ, ਇੱਕ ਇੱਕ ਮੰਜੇ ਤੇ ਦੋ ਦੋ ਤਿੰਨ ਤਿੰਨ ਸੁੱਤੇ ਉਹ। ਉਹਨਾਂ ਦੇ ਵੀ ਵੀਜ਼ੇ ਉੱਥੇ ਦੇ ਸੀਗੇ।
ਅੱਛਾ ਜੀ।
ਮੈਂ ਨਾ 2 ਦਿਨ ਦੇਖਿਆ, ਜਲੇ ਨਹੀਂ ਕੋਈ ਪੁੱਛੇ, ਮੈਂ ਕਿਹਾ ਫਿਰ ਬਾਬੇ ਨੂੰ ਮੈਂ ਧਿਆਇਆ, ਮੈਂ ਕਿਹਾ, "ਮਾਲਕਾ, ਕਿੱਥੇ ਪਜਾਇਆ ਤੂੰ ਇੰਨੇ ਸਮੁੰਦਰਾਂ ਤੋਂ ਪਾਰ?"
ਹਾਂਜੀ।
ਤਾਂ ਹੁਣ ਕਿਸੇ ਟਿਕਾਣੇ ਤਾਂ ਲਾ। ਲੈ ਵੀ ਮੈਨੂੰ ਰਾਤ ਨੂੰ ਐਨ ਏਦਾਂ ਲੱਗਾ ਵੀ ਜਿੱਦਾਂ ਮੇਰੇ ਕੋਲ ਹੀ ਆ ਗਿਆ। ਕਹਿੰਦਾ, "ਫਿਕਰ ਨਾ ਕਰ।" ਸਵੇਰੇ 5 ਵਜੇ ਆ ਗਈ ਗੱਡੀ ਲੈਣ। ਅੱਛਾ ਜੀ। ਇੱਕ ਉਹ ਦਿੱਲੀ ਵਾਲਾ ਬੰਦਾ ਤਾਂ ਮੈਨੂੰ ਦੋਹਾਂ ਨੂੰ ਹੀ ਸਾਨੂੰ ਲੈ ਕੇ ਗਿਆ।
ਬਾਕੀ ਬੰਦੇ ਉੱਥੇ?
ਬਾਕੀ ਉੱਥੇ। ਏਦਾਂ ਦੇ ਥਾਂ ਗਏ, ਉਹ ਜਿਹੜੀ ਸਾਈਡ ਸੀਗੀ, ਸ਼ਹਿਰ ਵੀ ਸਭ ਤੋਂ ਵਧੀਆ ਲੀਬੀਆ 'ਚ।
ਅੱਛਾ ਜੀ।
ਤੇ ਜਿਹੜੀ ਸਾਈਡ ਸੀਗੀ ਉਹ ਉੱਥੇ ਮੈਂ ਦੇਖ ਲਿਆ ਵੀ ਜਿੰਨਾ ਟਾਈਮ ਲਾਇਆ ਉੱਥੇ ਲਾਇਆ, ਏਦਾਂ ਦੀ ਵੀ ਕੋਈ ਪੁੱਛ ਨਾ, ਅਜਾਰ ਨਹੀਂ ਲੱਗਣ ਦਿੱਤਾ।
ਤੇ ਫੇਰ ਮੈਂ ਮੱਥਾ ਟੇਕਿਆ, ਮੈਂ ਕਿਹਾ ਦੇਖ ਲੈ ਕਿੱਥੇ ਪਹੁੰਚ ਗਿਆ ਹੈ। ਏਦਾਂ ਦੀ ਆ ਇਹ, ਤੂੰ ਮਨ ਨਾਲ ਸੱਚੇ ਨਾਲ ਤੇ ਧਿਆ ਸਹੀ, ਉਹਲੇ ਪੂਰੀ ਹੁੰਦੀ ਆ ਆਸ਼ਾ।
ਠੀਕ ਹੈ ਜੀ।
ਹਾਂ, ਇਹ ਤਾਂ ਬਹੁਤ ਸਾਡੇ ਜਗ੍ਹਾ ਜਿਹੜੀ ਆ, ਇਹ ਤਾਂ ਬਹੁਤ ਜ਼ਿਆਦਾ ਸੱਚੀ ਆ।
ਜਿੱਦਾਂ ਅਸੀਂ ਦੇਖਿਆ ਵੀ ਅੱਧਾ ਪਿੰਡ ਜਿਹੜਾ ਆ ਆਪਣਾ ਖੇਤੀਬਾੜੀ ਤੇ ਨਿਰਭਰ ਆ ਤੇ ਅੱਧਾ ਪਿੰਡ ਜਿਹੜਾ ਆ ਉਹ NRI, ਜਿੱਦਾਂ ਆ ਜ਼ਿਆਦਾਤਰ ਬੰਦੇ ਬਾਹਰ ਸੈਟਲ ਹੈ।
ਹਾਂਜੀ।
ਤਾਂ ਪਿੰਡ ਦਾ ਮਾਹੌਲ ਕਿਹੋ ਜਿਹਾ, ਜਿੱਦਾਂ ਵੀ ਹਰ ਇੱਕ ਬੰਦਾ ਜਿੱਦਾਂ ਰਲ ਮਿਲ ਕੇ ਰਹਿੰਦਾ, ਅਸੀਂ ਦੇਖਿਆ ਆ?
ਸਾਡੇ ਪਿੰਡ ਦੇ ਵਿੱਚ ਦੇਖੋ ਜੀ, ਇੱਕ ਗੁਰਦੁਆਰਾ ਆ। ਹਾਂਜੀ। ਤੇ ਇੱਕ ਸਾਡੇ ਇਹ ਮੰਦਰ।
ਹਾਂਜੀ।
ਸਾਡੇ ਕੋਈ ਫਰਕ ਨਹੀਂ, ਪੰਡਤ ਜਿਹੜੇ ਸਾਰੇ ਗੁਰਦੁਆਰਾ ਸਾਹਿਬ ਜਾਂਦੇ ਆ।
ਜੀ, ਜੀ, ਜੀ।
ਅਸੀਂ ਇਹਨਾਂ ਦੇ ਜਾਂਦੇ ਆ, ਉਹ ਇਹਨਾਂ ਦੇ। ਇਹ ਸਾਡੇ ਦਿਲਾਂ ਦਾ ਫਰਕ ਆ।
ਸਾਰਾ ਹੀ ਇਤਫਾਕ ਹੀ ਆ, ਇੱਕ ਜਗ੍ਹਾ, ਕੋਈ ਕਿਸੇ ਨੂੰ ਮਾੜਾ ਨਹੀਂ, ਕੋਈ ਚੰਗਾ ਨਹੀਂ।
ਹੈਗਾ ਤੇ ਇੱਕੋ ਹੀ। ਇੱਕ ਚੀਜ਼ ਇੱਕੋ ਹੀ ਆ। ਤੇ ਸਾਡੇ
ਕੋਈ ਗੱਲਬਾਤ ਨਹੀਂ ਉਹ ਕਿਸੇ ਨੂੰ ਵੀ ਪੰਡਤਾਂ ਦੇ ਆ ਜਾਂ ਇਹ ਜੱਟਾਂ ਦੇ ਆ, ਕੋਈ ਨਹੀਂ, ਸਭ ਰਲ ਮਿਲ ਕੇ।
ਕੋਈ ਪਾਰਟੀ ਰਲ ਮਿਲ ਕੇ ਆ।
ਸਾਰੇ ਰਲ ਮਿਲ ਕੇ ਸਾਰੇ ਥਾਈਂ ਸਾਥ ਦਿੰਦੇ ਆ।
ਕੋਈ ਪਾਰਟੀ ਬਾਜ਼ੀ ਵਾਲਾ ਮਾਹੌਲ ਤਾਂ ਨਹੀਂ?
ਕੋਈ ਪਾਰਟੀ, ਸਾਡੇ ਪਾਰਟੀ ਬਾਜ਼ੀ ਵਾਲਾ ਕੋਈ ਮਾਹੌਲ ਨਹੀਂ ਇੱਥੇ। ਕਿਉਂ ਅਸੀਂ ਤਾਂ ਹੈਗੇ ਇਹਨਾਂ ਦੇ ਸਿਰ ਤੇ।
ਇਹਨਾਂ ਦੇ।
ਇਹਨਾਂ ਦੇ ਸਿਰ ਤੇ, ਅਸੀਂ ਪਾਰਟੀਆਂ ਚੋਂ ਕੀ ਲੈਣਾ ਦੇਣਾ? ਹੈਂ, ਜਿਹੜਾ ਬਾਬੇ ਦੇ ਭੰਡਾਰਾ ਆ ਜਾਂ ਸੇਵਾ ਕਰਨੀ ਆ, ਉਹ ਆਪਣਾ ਫਰਜ਼ ਆ, ਫਰਜ਼ ਆ। ਜੇ ਅਸੀਂ ਉਹ ਨਹੀਂ ਆਉਂਦੇ ਤਾਂ ਇਹਨਾਂ ਦਾ ਕੀ ਜਾਣਾ?
ਹਾਂਜੀ, ਹਾਂਜੀ।
ਜਾਣਾ ਤਾਂ ਇਹਨਾਂ ਨੂੰ ਸੇਵਾ ਕਰਨੇ ਵਾਲੇ ਬਹੁਤ ਆ।
ਇਹਨਾਂ ਦੇ ਸੇਵਾ ਬਹੁਤ, ਬਹੁਤ।
ਕਿਉਂਕਿ ਅਸੀਂ ਲੋਕ ਜਿਹੜਾ ਨਹੀਂ ਸੇਵਾ ਕਰਦਾ, ਉਹ ਤਾਂ ਹੈ ਹੀ ਪਿਛੜਿਆ ਆ ਉਹ। ਕਿਉਂਕਿ ਇਹ ਜ਼ਰੂਰੀ ਆ ਸਾਡੀ ਸੇਵਾ ਜਿਹੜੀ ਆ ਨਾ। ਚਲੋ ਅਸੀਂ ਹੋਰ ਤਾਂ ਕੋਈ ਨਹੀਂ ਕਰ ਸਕਦੇ, ਸੇਵਾ ਤਾਂ ਕਰੋ।
ਹਾਂਜੀ, ਹਾਂਜੀ।
ਬਾਬੇ ਦੇ ਆਓ ਜਾਓ, ਗੁਰਦੁਆਰੇ ਜਾਓ, ਗੁਰਦੁਆਰਾ ਸਾਡਾ ਵੀ ਬਹੁਤ ਠੀਕ ਆ। ਪਰਮਾਤਮਾ
ਸਾਡੇ ਤਾਂ ਇੱਥੇ ਮੁਰੱਬੇ ਬੰਦੀ ਜਦੋਂ ਹੋਈ ਨਾ, ਤਾਂ ਜਦੋਂ ਆਹ ਰਸਤਾ ਨਿਕਲਿਆ ਨਾ, ਇੱਥੇ ਸੀਗੀ, ਪਤਾ ਨਹੀਂ ਕੋਈ ਦਰਖਤ ਸੀਗਾ।
ਹਾਂਜੀ। ਹਾਂਜੀ।
ਇੱਥੇ ਸੀਗਾ ਬਰਮਾ ਜਿਹਾ, ਪਟਵਾਰੀ ਸੀਗਾ। ਉਹ ਕੋਈ ਵੱਢੇ ਨਾ, ਪਿੰਡ ਦਾ, ਕਹਿੰਦੇ ਅਸੀਂ ਨਹੀਂ ਵੱਢਣੀ, ਬਾਬੇ ਦੀ ਜਗ੍ਹਾ ਆ।
ਅੱਛਾ ਜੀ, ਇੱਥੇ ਮਤਲਬ
ਉਹ ਕਹਿੰਦਾ ਉਰੇ ਫੜਾਓ ਡਾਟ, ਉਹ ਮੋਟਾ ਸੀਗਾ, ਉਹਨੇ ਵੱਢ ਸੁੱਟਿਆ। ਲੈ ਬਈ ਜਾਂਦੇ ਨੂੰ ਉਹਲੇ ਪਰਵਾਨਟ ਆ ਗਿਆ ਚਕਾਲਾ ਨੂੰ ਕਿ ਤੇਰੀ ਸਵੇਰੇ ਨੂੰ ਫਲਾਣੇ ਥਾਂ ਬਦਲੀ ਆ।
ਠੀਕ ਹੈ।
ਹੈਂ? ਇਹ ਏਦਾਂ ਦੀ ਆ ਜਗ੍ਹਾ ਇਹ। ਇਹ ਤਾਂ ਤੁਸੀਂ ਦੇਖ ਲਓ ਕਿ ਜੋ ਧਿਆਊਗਾ, ਮੰਨੂਗਾ, ਉਹੀ ਹੋਊ, ਜੋ ਮੰਗੂਗਾ ਉਹੀ ਦਊ।
ਠੀਕ ਹੈ।
ਹਾਂਜੀ, ਪਰ ਮੰਗ ਲਓ ਸੱਚੇ ਮਨ ਦੇ ਨਾਲ। ਹਾਂਜੀ।
ਓਕੇ।
ਚੰਗਾ।
ਸੋ ਦੋਸਤੋ, ਅਗਰ ਤੁਸੀਂ ਵੀਡੀਓ ਦੇ ਅਖੀਰ ਤੱਕ ਪਹੁੰਚ ਚੁੱਕੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦੇਣਾ ਤਾਂ ਜੋ ਅਸੀਂ ਆਪਣੀ ਆਉਣ ਵਾਲੀ ਵੀਡੀਓ ਨੂੰ ਹੋਰ ਬਿਹਤਰ ਬਣਾ ਸਕੀਏ। ਧੰਨਵਾਦ ਜੀ।